ਹੋਰ ਕੀ ਹਾਲ ਹੈ ਬਾਈ? ਵਧੀਆ ਹੈ। ਹਾਂ, ਘਰੇ ਹੀ ਸੀ ਯਾਰ, ਵਿਹਲਾ ਸੀ, ਹੋਰ ਕੀ ਹੈ। ਆ ਕਣੀਆਂ ਜਿਹੀਆਂ ਪਾਤੀਆਂ ਯਾਰ, ਕੰਮ ਜਿਹਾ ਖੜ ਗਿਆ ਕੋਈ, ਵਿਹਲੇ ਸੀ ਘਰੇ। ਹਾਂ, ਹੋਰ ਕੀ ਹਾਲ ਚਾਲ ਨੇ? ਵਧੀਆ, ਠੀਕ ਹੈ। ਚੱਲ ਚੰਗਾ ਫਿਰ ਬਾਈ, ਮੈਂ ਤੈਨੂੰ ਫੇਰ ਲਾਉਣਾ, ਚੰਗਾ। ਠੀਕ ਹੈ, ਓਕੇ।
ਕਿਹਦਾ ਫੋਨ ਆਈ ਜਾਂਦਾ ਹੈ?
ਉਹ ਇਹਦਾ ਮੇਰਾ ਦੋਸਤ ਸੀਗਾ ਯਾਰ।
ਅੱਛਾ।
ਪੁੱਛਦਾ ਸੀ, ਕਹਿੰਦਾ ਕੀ ਕਰੀ ਜਾਂਦੇ? ਮੈਂ ਕਿਹਾ ਕੀ ਕਰਨਾ ਸੀ, ਮੈਂ ਤਾਂ ਪਿਆ ਸੀ।
ਅੱਛਾ।
ਹੋਰ?
ਅੱਜ ਨੀਰਾ ਵੀ ਨਹੀਂ ਕੁਤਰਿਆ ਤੂੰ ਹਜੇ।
ਉਹ ਨੀਰਾ ਤਾਂ ਯਾਰ ਨਾ ਮੈਂ ਨਹੀਂ ਕੁਤਰਿਆ।
ਅੱਜ ਕਿਵੇਂ ਢੇਰੀ ਢਾਹ ਕੇ ਬੈਠਾ ਹੈ?
ਉਹ ਸਿਰ ਜਾ ਦੁਖੀ ਜਾਂਦਾ ਸੀ ਅੱਜ ਮੇਰਾ।
ਸਿਰ ਦੁਖੀ ਜਾਂਦਾ ਸੀ? ਫਿਰ ਦਵਾਈ ਬੂਟੀ ਕੋਈ ਗੋਲੀ ਗੋਲੀ ਲੈ ਲੈਂਦਾ।
ਉਹ ਗੋਲੀ ਯਾਰ, ਮੈਂ ਕਿਹਾ ਯਾਰ ਕੀ ਲੈਣੀ ਆ ਗੋਲੀ ਗੋਲੀ ਯਾਰ।
ਅੱਛਾ, ਅੱਜ ਮੇਰਾ ਵੀ ਕੰਮ ਵਿਚਾਲੇ।
ਆ ਵੀ ਨੰਗੇ ਪੈਰੀ ਫਿਰਦਾ ਹੈ।
ਇਹ ਕੀ ਕਰਾਂ, ਰੋਂਦਾ ਫਿਰਦਾ ਸੀ, ਕਹਿੰਦਾ ਭੁਜੀਆ ਦੇ, ਮੈਂ ਪਾ ਕੇ ਦੇਤਾ ਭੁਜੀਆ ਜਾਂ, ਮੈਂ ਕਿਹਾ ਚੱਲ ਬੈਠਾ ਖੇਡ ਲੱਗ ਜੂ, ਲੈ ਮਗਰੇ ਫੇਰ ਆ ਗਿਆ ਇੱਥੇ।
ਚਾਹ ਚੂਹ ਵੀ ਬਣਾ ਲਿਆ ਯਾਰ ਘੁੱਟ ਕੁ।
ਚਾਹ ਤਾਂ ਬਣਾ ਲਾਂਗੇ, ਮੇਰੀ ਗੱਲ ਸੁਣੀ। ਤੇਰਾ ਸਿਰ ਦੁਖਿਆ ਤੂੰ ਤਾਂ ਹੀ ਕਹਿਣਾ ਹੈ। ਜਵਾਕ ਜੇ ਖੜੇ ਪਏ ਪਏ ਆ, ਜੇ ਚਾਰ ਕੁ ਪਕੌੜੇ ਕੱਢ ਲਾਂ ਮੈਂ।
ਉਹ ਮੇਰਾ ਸਿਰ ਦੁਖੀ ਜਾਂਦਾ, ਤੈਨੂੰ ਪਕੌੜਿਆਂ ਦੀ ਹੋ ਰਹੀ ਹੈ।
ਤੂੰ ਨਾ ਖਾਈ, ਤੇਰਾ ਸਿਰ ਦੁਖਦਾ, ਜਵਾਕਾਂ ਨੂੰ ਕੱਢ ਦੂੰਗੀ, ਐਂ ਕਾਹਤੋਂ ਕਰਦਾ ਏਂ?
ਚੱਲ ਚੰਗਾ ਫਿਰ ਕੱਢ ਲੈ ਚੰਗਾ, ਤੇਰੀ ਮਰਜ਼ੀ ਹੈ।
ਔਖਾ ਜਿਹਾ ਬੋਲਦਾ, ਐ ਤਾਂ ਕਹਿੰਦਾ ਨਹੀਂ ਵੀ ਕੱਢ ਲਾ, ਮੈਂ ਵੀ ਖਾ ਲੂੰਗਾ। ਔਖਾ ਭਾਰਾ ਜਿਹਾ ਬੋਲਦਾ ਸਾਰਾ ਦਿਨ।
ਬਣਾ ਲਈ ਚੰਗਾ, ਮੈਨੂੰ ਤਾਂ ਚਾਹ ਦੀ ਘੁੱਟ ਲਿਆ ਦੀ, ਪਕੌੜੇ ਪੂੜੇ
ਹੁੰਦੇ ਕਰਾਰੇ ਜਿਹੇ ਵਧੀਆ ਨੇ, ਸਵਾਦ ਲੱਗਦੇ ਕਰਾਰੇ ਜਿਹੇ ਪਕੌੜੇ ਤਾਂ।
ਬਣਾ ਲਾ ਫਿਰ ਚੰਗਾ।
ਲੈ, ਪਕੌੜੇ ਖਾਏਂਗਾ ਤੂੰ? ਹੈਂ? ਆ ਦੇ ਜਵਾਕ ਵੀ ਮੰਗਦੇ ਨੇ।
ਖਾਏਂਗਾ ਪਕੌੜੇ ਓਏ?
ਤੂੰ ਐਂ ਕਰ, ਗੋਲੀ ਗੋਲੀ ਲੈ ਕੇ ਨਾ ਤੇ ਨੀਰਾ ਕੁਤਰ।
ਪਰ ਮੇਰੀ ਗੱਲ ਸੁਣ।
ਹਾਂ।
ਜੇ ਤੂੰ ਆਇਆ ਕਹਿੰਦੀ ਮੈਂ ਪਕੌੜੇ ਪਕਾ ਲਿਆ, ਮੈਨੂੰ ਆਇਆ ਨਾ ਕਹਿੰਦੀ ਲੱਕੜਾਂ ਲੁੱਕੜਾਂ ਪਾੜਦਾ, ਮੈਥੋਂ ਨਹੀਂ ਕੋਈ ਖਲਪਾ ਖਲੂਪਾ ਪਾੜਦਾ।
ਮੈਂ ਗੈਸ ਤੇ ਕੱਢ ਲੂੰ, ਦੋ ਪੂਰ ਕੱਢਣੇ, ਮੈਂ ਕਿਹੜਾ ਬਾਹਲੇ ਕੱਢਣੇ ਨੇ।
ਆਹੋ, ਹੁਣ ਗੈਸ ਤੇ ਕੱਢ ਲੈ, ਪਹਿਲਾਂ ਥੋੜਾ ਜਿਹਾ ਗੈਸ ਰਹਿੰਦਾ, ਫੇਰ ਆਖੀ ਰਾਤ ਨੂੰ ਗੈਸ ਭਰਾ ਲਿਆ, 800-900 ਦਾ ਉਹ ਹੋ ਰਿਹਾ।
ਹੁਣ ਤਾਂ ਸਸਤਾ ਹੋ ਗਿਆ, 850 ਦਾ ਹੀ ਹੈ। ਉਹਦੇ ਚ ਹੁਣ ਤਾਂ ਸਬਸਿਡੀ ਵੀ ਆਉਂਦੀ ਹੈ ਵਧੀਆ, ਮੋਦੀ ਵਾਲੇ ਚ ਤਾਂ ਹੁਣ।
ਉਹ ਸਬਸਿਡੀ ਤਾਂ ਆਉਂਦੀ ਐ, ਦਿੰਦੇ ਨਹੀਂ ਉਹ, ਰਾਹ ਰੂਹ ਚ ਹੀ ਖਾ ਜਾਂਦੇ ਆ।
ਅੱਛਾ। ਚੱਲ ਮੇਰੀ ਗੱਲ ਸੁਣ, ਆਹ ਨੀਰਾ ਕੁਤਰ ਕੇ ਨਾ ਔਖਾ ਸੌਖਾ ਗੋਲੀ ਜੀ ਲੈ ਲੈ, ਮਾੜਾ ਸੈੱਟ ਹੋ ਜਾਏਗਾ ਤਾਂ ਨੀਰਾ ਕੁਤਰ ਕੇ ਤੇ ਨੀਰਾ ਪਾ ਦੀ ਪਸ਼ੂਆਂ ਨੂੰ।
ਜਾਂ ਨੀਰਾ ਨੂਰਾ ਨਹੀਂ ਮੈਥੋਂ ਕੁਤਰਿਆ, ਤੂੰ ਮੇਰੀ ਗੱਲ ਸੁਣ।
ਯਾਰ, ਐਂ ਤਾਂ ਰੋਜ਼ ਮੈਨੂੰ ਵੀ ਔਖਾ ਜੇ, ਫਿਰ ਹੁਣ ਮੈਂ ਜਵਾਕਾਂ ਨੂੰ ਪਕੌੜੇ ਕੱਢ ਕੇ ਦੇਣੇ ਤੇ ਫਿਰ ਮੈਨੂੰ ਵੀ ਆਈ ਆ, ਮੈਂ ਹੁਣ ਲੇਟ ਹੋ
ਉਹ ਪਕੌੜੇ ਜਵਾਕਾਂ ਦੇ ਤੂੰ ਨਾਂ ਲੈਂਦੇ, ਤੇਰੀ ਆਪਦੀ ਜੀਭ ਮੱਚਦੀ ਹੋਊ।
ਲੈ, ਮੇਰੀ ਤਾਂ ਕਾਹਨੂੰ ਮੱਚਦੀ ਆ, ਮੈਂ ਜਵਾਕਾਂ ਦੀ ਮਾਰੀ ਕਹਿਣੀ ਆ ਵੀ ਖਾ ਲੈਣਗੇ, ਦੁਕਾਨਾਂ ਤੇ ਤੁਰੇ ਫਿਰਦੇ ਨੇ।
ਮੇਰਾ ਤਾਂ ਜੀ ਨਹੀਂ ਕਰਦਾ ਭੈਣਾ ਪਕੌੜੇ ਖਾਣ ਨੂੰ, ਤੇਰਾ ਜੀ ਕਰੀ ਜਾਂਦਾ।
ਚੱਲ ਮੈਂ ਨਹੀਂ ਕੱਢਦੀ, ਇੰਨੇ ਔਖਾ ਤਾਂ।
ਉਹ ਚੰਗਾ ਜਾ ਬਣਾ ਲਾ ਯਾਰ, ਚੰਗਾ ਚਾਹ ਚੂਹ ਦੀ ਬਣਾ ਲਿਆ, ਕੁਛ ਤਾਂ ਕਰ।
ਬਣਾ ਲਿਆਉਣੀ ਆ। ਲੈ ਪੁੱਤ, ਇੱਥੇ ਬਹਿ ਜਾ ਚੰਗਾ ਤੇਰੇ ਡੈਡੀ ਕੋਲੇ।
ਆ ਬਾਹਰੋਂ ਦੇਖਿਆ, ਐ ਲੱਗਦਾ ਜਿਵੇਂ ਮਾਸੀ ਦੀ ਬਾਜ਼ ਜੀ ਆਉਂਦੀ ਆ ਨਾ, ਕਿਸੇ ਨਾਲ ਬੋਲਦੀ ਆਉਂਦੀ ਰਾਹ ਚ ਆਦੇ।
ਦੇਖ ਕੇ ਆ ਗਿਆ ਉਹੀ ਤੈਨੂੰ ਦੱਸ।
ਮੈਂ ਤਾਂ ਕੋਈ ਜਾਂਦੀ ਨਹੀਂ ਵੇਖਣਾ। ਆ ਦੇ, ਆ ਦੇ, ਉਸੇ ਦੀ ਬਾਜ਼ ਆ, ਕਿਸੇ ਕੋਲ ਖੜੀ ਐ। ਆ ਦੇ।
ਓਏ ਉਹੀ ਲੱਗਦਾ ਤੈਨੂੰ ਯਾਰ।
ਤੈਨੂੰ ਮੈਨੂੰ ਕੋ ਲੱਗਦਾ? ਮੈਨੂੰ ਲੱਗਦਾ ਮਾਸੀ ਆਉਂਦੀ ਆ।
ਓ ਯਾਰ ਹੋਰ ਕਿਸੇ ਦੀ ਬਾਹ ਹੀ ਨਹੀਂ ਉਸ ਯਾਰ ਮਾਸੀ ਨੂੰ।
ਆਉਂਦੀ ਆ ਮਾਸੀ ਅੱਜ।
ਪਹਿਲੇ ਗੱਲ ਸੁਣ, ਮਾਸੀ ਆਇਆ ਜੂਗੀ, ਤੂੰ ਲੈ ਆਇਆ ਦੇਖ। ਆਪਾਂ ਨੂੰ ਮਾਸੀ ਕੋਲੇ ਗਿਆ ਨੂੰ ਕਿੰਨਾ ਟਾਈਮ ਹੋ ਗਿਆ? 6 ਮਹੀਨੇ ਹੋ ਗਏ, ਗਏ ਆ ਕਦੇ?
ਨਹੀਂ ਗਏ।
ਫੇਰ?
ਤਾਂ ਫਿਰ ਆਈ ਕੀ ਪਤਾ ਉਹਦਾ ਮਾਸੀ ਦਾ ਕੀ ਪਤਾ ਇੱਥੇ ਮਿੰਟ ਚ ਆ ਕੇ ਬਹਿ ਜੂਗੀ ਹੁਣ।
ਹਾਂ, ਮਿੰਟ ਜਾ ਕੇ ਬਹਿ ਜੂ। ਲੈ ਅੱਛਾ, ਫਿਰ ਆਉਣਾ ਨਹੀਂਗਾ, ਮੇਰੀ ਮਾਸੀ ਨੇ ਆਉਣਾ ਨਹੀਂ।
ਚੰਗਾ ਵੇ, ਹੁਣ ਮਾਸੀ ਦਾ ਬਣਿਆ ਬੈਠਾ ਵੱਡਾ ਹੀ ਕੇਰਾ।
ਬਣਿਆ ਫਿਰਦਾ ਫਲਾਨਾ ਧੌਂਕਾ। ਆਖਿਆ ਚਾਹ ਦੀ ਘੁੱਟ ਬਣਾ ਲਾ, ਪਕੌੜੇ ਬਣਾਉ, ਫਲਾਨਾ ਬਣਾਉ, ਧੌਂਕਾ ਬਣਾਉ। ਚੱਲ ਜਰਾ ਪਤਾ ਪੈ ਜਾ 10 ਮਿੰਟ ਪਿਆ ਕੁਛ ਹੋਇਆ।
ਮੇਰੇ ਕੋਲੇ ਨਾ ਕਦੇ ਨਹੀਂ ਗਏ, ਲੈ ਵਿਹਲੇ ਫਿਰਦੇ ਨੇ। ਆ ਫਿਰਦੀ ਆ ਨਾ ਇਹ ਮੇਰਾ ਭਾਣਜਾ ਫਿਰਦਾ ਹੈ। ਜਦੋਂ ਐ ਸਾਈਦੀਆਂ ਵੀ ਮਿਲ ਜੋ ਭਾਈ, ਤਾਂ ਆਖਦੇ ਨੇ ਸਾਨੂੰ ਤਾਂ ਕੰਮ ਹੀ ਵਾਲਾ ਹੈ। ਉਹ ਪਿਆ ਮੌਜ ਨਾਲ ਭਾਣਜਾ ਮੇਰਾ। ਲਾ ਆ ਬੈਠਾ ਮੁੰਡਾ ਖੜੇਈ ਜਾਂਦਾ ਭਾਣਜਾ ਮੇਰਾ। ਜੇ ਮੈਂ ਕਹਿੰਦੀ ਹਾਂ ਮਿਲਣ ਆਇਆ ਤਾਂ ਮਾਸੀ ਮੈਨੂੰ ਕੰਮ ਵਾਲਾ ਹੈ।
ਮਾਸੀ ਆ ਗਈ।
ਮਾਸੀ ਆ ਗਈ, ਤੂੰ ਤਾਂ ਨਹੀਂ ਆਇਆ।
ਸਤਿ ਸ੍ਰੀ ਅਕਾਲ ਮਾਸੀ, ਉਹ ਠੀਕ ਹੈ? ਬਹਿ ਜਾ ਮਾਸੀ, ਇੱਥੇ ਹੀ ਬਹਿ ਜਾ।
ਤੇ ਤੂੰ ਆਖ ਦਿੰਦਾ ਮੈਨੂੰ ਕੰਮ ਵਾਲਾ ਹੈ।
ਉਹ ਕੰਮ ਦਾ ਹੁਣ ਕਣੀਆਂ ਜੀਆਂ ਪੈ ਗਈਆਂ ਮਾਸੀ, ਤਾਂ ਕਰਕੇ ਮੈਂ ਤਾਂ ਘਰੇ ਸੀਗਾ, ਨਹੀਂ ਤੇ ਮੇਰੇ ਕੋਲ ਤਾਂ ਖੇਤ ਹੀ ਬਾਹਲਾ ਕੰਮ।
ਤੂੰ ਤਾਂ ਮੌਜਾਂ ਨਾਲ ਪਿਆ ਹੈ ਘਰੇ।
ਹਾਂ ਮਾਸੀ, ਹੋਰ ਸਾਰੇ ਠੀਕ ਹੈ?
ਹਾਂ, ਠੀਕ ਹੈ।
ਸਾਰੇ ਹੋਰ ਬਾਈ ਵਰਗੇ ਠੀਕ ਸੀ?
ਸਾਰੇ ਠੀਕ ਸੀ।
ਅੱਛਾ।
ਹੋਰ ਤੇਰੇ ਜਵਾਕ ਜੱਲੇ ਠੀਕ ਹੈ ਨਾ?
ਹਾਂ ਹਾਂ, ਠੀਕ ਹੈ ਮਾਸੀ, ਵਧੀਆ ਸਾਰੇ।
ਅੱਛਾ।
ਪਾਲੀ।
ਪਾਲੀ ਤਾਂ ਬੋਲਦੀ ਨਹੀਂ ਵੀ।
ਆ ਮਾਸੀ ਆਈ ਹੈ। ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਠੀਕ ਸੀ ਸਾਰੇ?
ਹਾਂ, ਸਾਰੇ ਠੀਕ ਸੀ। ਤੇ ਤੁਸੀਂ ਮਿਲਣ ਨਹੀਂ ਆਉਂਦੇ ਮਾਸੀ ਨੂੰ?
ਮਾਸੀ, ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ, ਘਰੇ ਨਹੀਂ ਲੋਟ ਆਉਂਦਾ ਪਸ਼ੂ ਢਾਂਡੇ ਦਾ ਮਾਸੀ।
ਟਾਈਮ ਤਾਂ ਲੱਗਦਾ ਰਾਤ ਦੀ ਹਮਾਈ ਪੇਕੀ ਕਿਵੇਂ ਮਾਈ ਜਾਂਦੀ ਹੈ?
ਨਹੀਂ ਮਾਸੀ, ਪੇਕੀ ਵੀ ਨਹੀਂ ਗਈ, ਹੁਣ ਤਾਂ ਬੜਾ ਚਿਰ ਹੋ ਗਿਆ।
ਅੱਛਾ।
ਹਾਂ, ਹੋਰ ਆਪਣੇ ਸਾਰੇ ਠੀਕ ਸੀ?
ਠੀਕ ਸੀ, ਵਧੀਆ।
ਤੂੰ ਐਂ ਕਰ, ਜਾ ਚਾਹ ਦੀ ਘੁੱਟ ਬਣਾ ਕੇ ਲਿਆ ਮਾਸੀ ਵਾਸਤੇ।
ਚਾਹ ਤੇ ਮੈਂ ਬਣਾ ਲਈ ਮਾਸੀ, ਰੋਟੀ ਖਾਏਂਗੀ ਪਹਿਲਾਂ ਕਿ ਚਾਹ ਪੀਏਂਗੀ?
ਚਾਹ ਹੀ ਪੀ ਲਾਂਗੇ ਘੁੱਟ, ਰੋਟੀ ਤਾਂ ਮੈਂ
ਚਾਹ ਹੀ ਪੀ
ਉਹ ਸੁਨੇਹਾ ਤੁਰੀ ਆ, ਮੈਂ ਕਹਿੰਦਾ ਰੋਟੀ ਵੀ ਬਣਾ ਲਿਆ।
ਖਾ ਕੇ।
ਪਤਾ ਵੀ ਤੇਰੀ ਮਾਸੀ ਦਾ। ਹਾਂ ਮਾਸੀ, ਸੁਨੇਹਾ ਤੁਰੀ ਸੀ?
ਕੋਈ ਨੀ, ਮੈਂ ਖਾ ਕੇ ਤੁਰੀ ਸੀ ਰੋਟੀ। ਕਿੱਥੇ ਹੁਣ ਤੂੰ ਕੰਮ ਹੈ ਤੈਨੂੰ, ਚੱਲ ਚਾਹ ਹੀ ਬਣਾ ਲੈ ਕੱਲੀ।
ਆ ਹੁਣ ਹੁਣ ਕਹਿੰਦੀ ਕੰਮ ਦਾ।
ਚੰਗਾ, ਤੂੰ ਬਣਾ ਲਿਆ ਜਾ ਚਾਹ ਦੀ ਘੁੱਟ।
ਚਾਹ ਹੀ ਬਣਾ ਕੇ ਲਿਆਉਣੀ ਐ, ਲਿਆਉਣੀ ਐ ਚਾਹ ਬਣਾ ਕੇ ਮਾਸੀ।
ਚੰਗਾ।
ਆ ਲੈ ਜਾ ਝੋਲਾ ਜਾ ਮੈਂ ਤੇਰਾ ਗਾਹਾਂ।
ਲੈ ਜਾ।
ਕੁਛ ਹੈ ਤਾਂ ਨਹੀਂ ਜਵਾਕਾਂ ਖਾਤਰ ਖਾਣ ਨੂੰ?
ਹੈਗਾ।
ਹੈਗਾ?
ਹਾਂ।
ਦੇਖ ਲੈ ਫਿਰ ਜਵਾਕ ਮੰਗਣਗੇ।
ਉਹ ਲਿਆਂਦੇ ਹੁਣੇ ਆਏ ਹੁਣ ਉੱਥੇ ਕੋਈ ਚੀਜ਼ ਤਾਂ ਲੈ ਕੇ ਆਈ ਹੂੰ ਮੇਰੀ ਮਾਸੀ।
ਆ ਜਾ, ਆ ਜਾ।
ਕੱਪੜੇ ਲਿਆਈ ਆ, ਮੈਂ ਤਾਂ ਰਹੂੰਗੀ ਆਪਦੇ ਬਦਲ ਨੂੰ।
ਹਾਂ, ਰਹੀਂ ਮਾਸੀ, 4 ਦਿਨ ਤੇਰਾ ਆਪਦਾ ਘਰ ਹੈ ਮਾਸੀ ਫਿਰ। 4 ਦਿਨ ਰਹੀਂ, 10 ਦਿਨ ਰਹੀਂ ਭਲਾਂ ਦੀ, ਹੈ ਨਾ?
ਹਾਂ, 10 ਦਿਨ ਰਹੂੰਗੀ।
ਹਾਂ, ਕਿੰਨੇ ਦਿਨ ਮਰਜ਼ੀ ਰਹਿ ਮਾਸੀ।
ਚੰਗਾ।
ਹਾਂ, ਤੇ
ਤੂੰ ਤਾਂ ਨਹੀਂ ਆਉਂਦਾ, ਫਿਰ ਮੈਂ ਆਖਿਆ ਮੈਂ ਹੀ ਆਵਾਂ।
ਮਾਸੀ ਕੀ ਕਰਾਂ ਨਾ, ਖੇਤ ਹੀ ਕੰਮ ਧੰਦੇ ਹੀ ਬਾਹਲਾ ਹੈ, ਕਦੇ ਕੋਈ ਹੋਇਆ, ਕਦੇ ਕੋਈ ਆ ਵੀ। ਮੈਂ ਤਾਂ ਅੱਜ ਤੱਕ ਘਰੇ ਆਇਆ ਰਹਿ ਪਿਆ, ਅੱਜ ਕਣੀਆਂ ਜੀਆਂ ਪਈਆਂ ਰਾਤ, ਤੇ ਮੈਂ ਕਿਹਾ ਚੱਲ ਛੱਡ ਪਰੇ, ਨਹੀਂ ਤਾਂ ਮੈਂ ਰਮਾਉਣ ਜਾਣਾ ਸੀਗਾ।
ਕੰਮ ਤਾਂ ਮੁੱਕਦੇ ਹੀ ਨਹੀਂ ਜਿਉਂਦਿਆਂ ਦੇ।
ਹਾਂ, ਖੈਰ ਜਿਉਂਦਿਆਂ ਦੇ ਕੰਮ ਤਾਂ ਨਹੀਂ ਮੁੱਕਦੇ ਮਾਸੀ, ਹਾਂ।
ਹਾਂ। ਕਿਉਂ ਹੈ?
ਹਾਂ।
ਤੂੰ ਆ ਜਾਇਆ ਕਰ ਫਿਰ ਮੇਰੇ ਕੋਲੇ।
ਮੈਂ ਕਹਿੰਦਾ ਨਿੱਕਾ ਹੈਗਾ ਮਾਸੀ, ਜਦੋਂ ਮੈਂ ਵੱਡਾ ਹੋ ਗਿਆ ਫਿਰ ਮੈਂ ਆਇਆ ਕਰੂੰਗਾ ਕਦੇ।
ਪੰਮ ਤੇ ਤੂੰ ਆ ਜਾਇਆ ਕਰੋ।
ਹਾਂ।
ਬੱਸ ਤੇ।
ਲੈ ਮਾਸੀ ਚਾਹ।
ਲਿਆਈ?
ਹਾਂ, ਚਾਹ ਲਿਆਈ।
ਠੀਕ ਆ।
ਪੀ ਲੈ ਚਾਹ। ਨਾਲੇ ਮੇਰੀ ਗੱਲ ਸੁਣ।
ਮੇਰੀ ਗੱਲ ਸੁਣ।
ਹਾਂ।
ਪਹਿਲਾਂ ਬੁੱਲਾ ਬਣਾਈ ਵੈਸੀ ਜੀ, ਠੰਡੀ ਹੈ।
ਕੋਈ ਨਹੀਂ, ਠੰਡੀ ਕਿੰਨੀ ਕਾ, ਮੇਰੀ ਗੱਲ ਸੁਣ।
ਹਾਂ।
ਆ ਚਾਹ ਪੀ ਕੇ ਆ ਕੇ ਮੇਰੀ ਗੱਲ ਸੁਣ ਕੇ ਉਧਰ।
ਆ ਜਵਾਕ ਦਾ ਬੂਥੜ ਮੱਚੂ।
ਕੋਈ ਨਹੀਂ, ਠੰਡੀ ਆ ਚਾਹ, ਠੰਡੀ ਕਰਕੇ ਲਈ ਆ। ਆ ਚਾਹ ਪੀ ਕੇ ਮੇਰੀ ਗੱਲ ਸੁਣੀ ਕੇ ਉਧਰ ਆ ਕੇ।
ਚੰਗਾ ਆਉਣਾ, ਚੰਗਾ।
ਹਾਂ, ਆ ਜਾ ਕੇਰਾਂ ਛੇਤੀ।
ਚੰਗਾ ਆਉਣਾ। ਇੱਕ ਤਾਂ ਜਵਾਕਾਂ ਨੇ ਨਾ ਬਾਹਲਾ ਉਹ ਕਰ ਰੱਖਿਆ, ਲੈ ਆਹ ਲੈ ਦੁਕਾਨ ਤੋਂ ਲਿਆ ਲਿਆ ਕੇ ਸਮਾਨ ਫੜਾਈ ਜਾਂਦੀ।
ਬਿਮਾਰ ਹੋ ਜਾਂਦੇ ਨੇ।
ਉਹ ਮੈਂ ਤਾਂ ਬਥੇਰਾ ਲੜਦਾ ਆ ਮਾਸੀ। ਉਹ ਆਪ ਹੀ ਇਹਨਾਂ ਦੀ ਮਾਂ ਲਿਆ ਲਿਆ ਕੇ ਦਿੰਦੀ ਆ ਬਸ। ਮੈਂ ਵਗ ਜਾਣਾ ਖੇਤ ਖੂਤ ਨੂੰ, ਮਗਰੋਂ ਇੱਧਰ ਕੋਈ ਸਾਈਕਲ ਵਾਲਾ ਆ ਜਾਂਦਾ, ਉਹ ਤੋਂ ਲੈ ਲੈਂਦੀ ਹੈ।
ਇਹਦੇ ਨਾਲ ਖੰਘ ਹੋ ਜਾਂਦੀ ਹੈ।
ਹੋਰ ਖੰਘ ਹੋ ਰਹੀ ਹੈ ਇਹਨੂੰ, ਵਾਧੂ ਹੋ ਰਹੀ ਹੈ ਖੰਘ ਇਹਨੂੰ।
ਸੜੇ ਘਿਓ ਚ ਤਲ ਕੇ ਦਿੰਦੇ ਨੇ ਉਹ ਪਕੌੜੀਆਂ
ਜਾਂ ਮੋਬਾਈਲ ਫੜਾ ਦਿੰਦੀ ਹੈ ਜਾਂ ਬਸ ਆਹ ਲੈ, ਲੈ।
ਮੋਬਾਈਲ ਦਾ ਵੀ ਫਿਰ ਇਹ ਪੜ੍ਹਨ ਨਹੀਂ ਜਾਇਆ ਕਰਨਾ।
ਹਾਂ।
ਮੋਬਾਈਲ ਤੇ ਗਿੱਝ ਗਿਆ।
ਹਾਂ, ਚੱਲ ਮੈਂ ਸੁਣਾ।
ਲੈ, ਕਹਿੰਦੀ ਆ ਕਿ ਮੈਂ ਲਿਆਈ ਆ ਕਿ ਉਹ ਖਾਣ ਨੂੰ ਚੀਜ਼ਾਂ, ਤੇ ਇਹਦੇ ਚ ਕੀ ਹੈ? ਕੁਛ ਵੀ ਨਹੀਂ। ਆਓ ਆਉਂਦਾ, ਆ ਜਾ, ਆ ਜਾ ਕੇਰਾਂ, ਕਰਨ ਨੇ ਸੱਦੀ ਜਾਨੀ ਆ, ਮੈਨੂੰ ਘੰਟਾ ਹੋ ਗਿਆ। ਆ ਜਵਾਕ ਵੀ ਉੱਠ ਕੇ ਨਾਲ ਭੱਜਿਆ, ਉਹ ਕੱਲੀ ਰਹਿ ਗਈ ਉੱਥੇ।
ਉਹ ਫੇਰ ਕਿਹਦਾ ਜਵਾਕ ਨੇ ਮੇਰੇ ਨਾਲ ਆ ਗਿਆ ਇਹ?
ਹਾਂ, ਬਹਿ ਜਾ, ਤੈਨੂੰ ਮੈਂ ਦੱਸਦੀ ਆ।
ਕੀ
ਤੈਨੂੰ ਕਾਹਦੀ ਮਾਰੀ ਸੱਦ ਕੇ ਲਿਆਈ ਆ?
ਹਾਂ, ਕੀ ਕਹਿੰਦੀ ਸੀ?
ਸੱਦ ਕੇ ਤੈਨੂੰ ਆਈ ਲਿਆਈ ਆ, ਦੇਖ ਲੈ ਝੋਲਾ ਕਿਵੇਂ ਲੀੜਿਆਂ ਦਾ ਭਰਿਆ, ਕੋਈ 5-4 ਦਿਨਾਂ ਦੀ ਰਹਿਣ ਵਾਲੀ ਗੱਲ ਐ?
5-4 ਦਿਨਾਂ ਰਹਿਣ ਵਾਲੀ ਗੱਲ ਐ, ਇਹ ਕੀ ਗੱਲ ਬਣ ਗਈ?
ਹਾਂ, ਤੈਨੂੰ ਕਾਹ ਦਿਨ ਕਹਿੰਦੀ ਆ ਮਾਸੀ ਰਹਿਣ ਨੂੰ?
ਉਹ ਮਾਸੀ ਦਾ ਕਹਿੰਦੀ 10 ਕੁ ਦਿਨ ਲਾਉਂਗੀ ਕਹਿੰਦੀ ਮੈਂ।
ਬੂ ਮੈਂ ਮਰ ਜਾਂ, 10 ਦਿਨ ਲਾਊਗੀ। ਬੂ 10 ਦਿਨਾਂ ਚ ਮੇਰੀਆਂ ਤਾਂ ਲਿਆ ਦੂਗੀ ਨੇਰੀਆਂ ਉਹ।
ਕਿਉਂ, ਨੇਰੀਆਂ ਕੀ ਲਿਆ ਦੂ? ਦੋ ਰੋਟੀਆਂ ਉਹਦੀਆਂ, ਹੋਰ ਕੀ ਨੇਰੀਆਂ ਤੇਰੀਆਂ ਲਿਆ ਦੂ?
ਦੋ ਰੋਟੀਆਂ ਰੁੱਟੀਆਂ ਨਹੀਂ, ਰੋਟੀਆਂ ਤਾਂ ਮਰ ਗੋਲੀ ਜਿਹੜੀਆਂ ਦੋ ਖਾਊਗੀ। ਪਰ ਮੈਨੂੰ ਟਿੰਡੀ ਦੇ ਵੀ ਧਿਆਨ ਚੱਕ ਦੂ, ਮੈਨੂੰ ਪਤਾ ਹੈ।
ਕਿਉਂ?
ਜਿਵੇਂ ਜਿਹੇ ਜੀ ਮੇਰੀ ਸੱਸ ਸੀ, ਉਹੇ ਜੀ ਇਹ ਆ।
ਅੱਛਾ।
ਦੋਨੇ ਭੈਣਾਂ ਇੱਕੋ ਜਿਹੀਆਂ ਸੀ ਇਹ।
ਅੱਛਾ, ਤੈਨੂੰ ਮੇਰੀ ਮਾਂ ਵੀ ਉਹ ਲੱਗਦੀ, ਮੇਰੀ ਮਾਸੀ ਵੀ ਉਹ ਲੱਗਦੀ, ਫਿਰ ਤੂੰ ਹੀ ਚੰਗੀ ਹੋ ਗਈ।
ਮੈਂ ਤਾਂ ਕਦੋਂ ਚੰਗੀ ਐ? ਮੈਂ ਤਾਂ ਮਾੜੀ ਹੋਈ ਚੰਗੀ ਐ।
ਤੇ ਫਿਰ ਹੁਣ?
ਹਾਂ, ਤੇਰੀ ਮਾਸੀ ਚੰਗੀ ਹੋਣੀ ਚਾਹੀਦੀ ਆ। ਹੁਣ ਉਸੇ ਦੇ ਕੁੱਛੜ 'ਚ ਵੜ ਕੇ ਬੈਠਾ ਰਿਹਾ ਕਰੀ।
ਕਿਉਂ, ਬੈਠਣਾ ਨਹੀਂ ਫਿਰ?
ਹਾਂ, ਆ ਭਰ ਲਈ 10 ਦਿਨਾਂ ਦਾ ਝੋਲਾ ਤੇ ਰਹੂੰਗੀ ਮੈਂ ਹੁਣ।
ਮਾਂ ਦਾ ਤੇ ਮਾਸੀ ਦਾ ਫਰਕ ਕਿੰਨਾ ਕੁ ਹੁੰਦਾ? ਉਹੀ ਮਾਂ ਹੁੰਦੀ ਹੈ, ਉਹੀ ਮਾਸੀ ਹੁੰਦੀ ਹੈ।
ਹੁੰਦੀ ਆ ਮਾਂ ਮਾਸੀ। ਹੁਣ ਨਹੀਂ ਇਹ ਜਾਂਦੀ, ਇਹ ਤਾਂ ਜੋ ਮੱਲ ਕੇ ਬਹਿ ਗਈ। ਹੁਣ ਮੈਨੂੰ ਤਾਂ ਟਿੰਡੀ ਦੇ ਵੀ ਤੇ ਚੱਕੀ ਰੱਖੂਗੀ ਇਹ।
ਚੰਗਾ, ਉਹ ਗੱਲ ਤਾਂ ਛੱਡ ਪਰੇ, ਤੂੰ ਮੈਨੂੰ ਕਹਿ ਕੇ ਆਈ ਸੀ, ਕਹਿੰਦੀ ਮੈਂ ਪਤੌੜ ਬਣਾਉਣੀ ਆ, ਬਣਾ ਲੈ।
ਹਾਂ, ਪਤੌੜ ਭਾਲਦਾ, ਹੁਣ ਲੰਘਣਗੇ ਪਤੌੜ ਆਪਣੇ ਹਲਕ ਥਣੀ ਦੀ। ਹੁਣ ਤਾਂ ਉਹ ਕੱਢ ਦੂਗੀ ਮਾਰ ਮਾਰ ਮੁੱਕੀਆਂ ਪਤੌੜ ਆਪਣੇ।
ਲੈ, ਜੇ ਦੋ ਪਤੌੜ ਉਹ ਖਾ ਲੂਗੀ, ਫਿਰ ਕੀ ਲੋੜਾ ਆ ਜੂ ਏ?
ਪਤੌੜ ਪਤੌੜ ਨਹੀਂ ਖਾਂਦੀ ਉਹ।
ਤੂੰ ਬਣਾਏ ਆ ਕਿ ਨਾ?
ਜਦ ਬਣਾਏ ਨਹੀਂ, ਮੈਂ ਤਾਂ ਹਜੇ ਬਣਾਉਣੇ ਸੀ, ਕਿੱਧਰੋਂ ਹੀ ਇਹ ਆ ਗਈ ਮਾਸੀ ਤੇਰੀ।
ਕੋਈ ਫਿਰ ਹੁਣ ਬਣਾ ਲਾ, ਹੁਣ ਕੀ ਹੋ ਗਿਆ?
ਲੈ, ਬਣਾ ਕੇ ਲੈ ਮੈਂ ਨਾ, ਜਦੋਂ ਧਰ ਲਈ ਕੜਾਹੀ ਤਾਂ ਦੇਖ ਲਈ ਤੂੰ ਮੇਰੇ ਨਾਲ ਕੀ ਹਾਲ ਹੁੰਦਾ।
ਚੱਲ ਮੇਰੀ ਗੱਲ ਸੁਣ, ਮੇਰੇ ਤਾਂ ਪਹਿਲਾਂ ਬਹੁਤ ਸਿਰ ਦੁਖੀ ਜਾਂਦਾ ਹੈ, ਮੈਂ ਤਾਂ ਖਾਣੀ ਨਹੀਂ ਸੀ, ਇਹ ਤੇਰੀ ਜੀਭ ਮੱਚਦੀ ਸੀ, ਬਣਾ ਤੇ ਨਾ ਬਣਾ।
ਮੇਰੇ ਜੀਭ ਨਹੀਂ ਮੱਚਦੀ ਸੀ, ਜਵਾਕਾਂ ਨੇ ਖਾਣੇ ਸੀ ਵਿਚਾਰਿਆਂ ਨੇ।
ਆ ਜਵਾਕਾਂ ਨੇ ਖਾਣੇ, ਜਵਾਕਾਂ ਦਾ ਨਾਂ ਬਦਨਾਮ ਹੈ।
ਆਪੇ ਬਦਨਾਮ ਹੈ ਜਵਾਕਾਂ ਦੇ ਨਾਲ ਤਾਂ। ਚੱਲ ਤੇਰੇ ਨਾਲ ਕੀ ਮੱਥਾ ਮਾਰਾਂ, ਦੇਖਦੀ ਆ ਕਿੰਨੇ ਕੁ ਦਿਨ ਝੱਲਣੀ ਪਊ ਤੇਰੀ ਮਾਸੀ ਮੈਨੂੰ।
ਲੈ, ਕੀ ਗੱਲ ਹੈ?
ਹਾਂ, ਖਾਣ ਨੂੰ ਤਾਂ ਲਿਆਉਂਦੀ ਕੋਈ, ਜਵਾਕਾਂ ਦਾ ਝੂਠ ਤਾਂ ਨਾ ਬੋਲਦੀ।
ਮੇਰੀ ਗੱਲ ਸੁਣ, ਇੱਥੇ ਹੁਣ ਐ ਕਹੀ ਜਾਨੀ ਹੈ, ਜੇ ਇੱਥੇ ਤੇਰੀ ਮਾਂ ਆ ਗਈ ਹੁੰਦੀ ਤੇ ਫੇਰ ਉਹਨੂੰ ਤਾਂ ਨਹੀਂ ਕੁਝ ਕਹਿੰਦੀ ਸੀ?
ਮੇਰੀ ਮਾਂ ਕਿੱਥੋਂ ਆ ਜੂ? ਉਹ ਵੀ ਤਾਂ ਤੈਨੂੰ ਵੀ ਪਤਾ ਹੈ, ਮੇਰੀ ਮਾਂ ਮੁੱਕੀ ਨੂੰ ਤਾਂ 5 ਸਾਲ ਹੋ ਗਏ ਵਿਚਾਰੀ ਨੂੰ।
5 ਸਾਲ ਤੇਰੇ ਕੀ ਫਿਰ ਮਾਸੀ ਨਹੀਂ ਕੋਈ?
ਮਾਸੀਆਂ ਆਉਂਦੀਆਂ ਹੀ ਨਹੀਂ ਮੇਰੀਆਂ ਤਾਂ।
ਹਾਂ, ਆਉਂਦੀਆਂ ਨਹੀਂ।
ਮੇਰੀਆਂ ਮਾਸੀਆਂ ਨਹੀਂ ਆਉਂਦੀਆਂ, ਤੇਰੀ ਮਾਸੀ ਵਰਗੀ ਨਹੀਂ।
ਇੰਨਾ ਇੰਨਾ ਸ਼ਰੀਕਾ ਨਹੀਂ ਕਰਦੇ ਹੁੰਦੇ ਨਿੱਕੀਆਂ ਨਿੱਕੀਆਂ ਗੱਲਾਂ ਤੇ।
ਚੱਲ ਵੇ, ਤੂੰ ਤਾਂ ਗਾਹਾਂ ਬਾਤ ਉਹਨਾਂ ਦੀ ਮਾਸੀ ਦੀ ਮੈਂ ਕਰਾਏਗਾ, ਮੇਰਾ ਥੋੜਾ ਬਣੇਗਾ ਤੂੰ।
ਚੰਗਾ ਜਾ ਬਾਈ, ਬਣਾ ਲੈ ਜਾਂ ਪਤੌੜ ਬਣਾ ਲੈ।
ਬਣਾ ਲਾ ਪਤੌੜ, ਲੰਘਣਗੇ ਹਲਕ ਵਿੱਚ ਦੀ ਪਤੌੜ ਤੇਰੇ।
ਮਾਸੀ ਕਾਹਦੀ ਆਈ? ਲੈ ਮੱਚੀ ਸੜੀ ਫਿਰਦੀ ਆ, ਪਤਾ ਨਹੀਂ ਕਿਉਂ। ਉਹ ਲੈ, ਉਹ ਜੇ ਲੀੜੇ ਲਿਆਈ ਫਿਰ ਕਿੱਡੀ ਖਾਸ ਗੱਲ ਹੈ? ਜੇ ਹੁਣ ਤੂੰ ਚਾਰ ਲੀੜੇ ਲਿਆਈ, ਜੇ ਆਪਾਂ ਕਿਤੇ ਜਾਂਦੇ ਆਪਾਂ ਲੀੜੇ ਲਿਆ ਨਹੀਂ ਸਕਦੇ?
ਵੇ ਤੂੰ ਕੀ ਬੋਲੀ ਜਾਂਦਾ? ਮੈਨੂੰ ਪਤਾ ਤੇਰੀ ਚਲਾਕੋ ਮਾਸੀ ਦਾ।
ਕੀ ਗੱਲ ਹੈ? ਬੋਲਣਾ, ਮੈਂ ਬੋਲਣਾ ਕੀ ਹੈ?
ਮੈਨੂੰ ਇੱਥੋਂ ਹੀ ਸੁਣ ਗਿਆ, ਫਿਰ ਮੈਨੂੰ ਮੁੜਨਾ ਪੈ ਗਿਆ।
ਉਹ ਕਿੱਥੇ?
ਨਾ ਬੋਲੀ ਬੋਲੀ ਜਾਂਦਾ, ਮੇਰੀ ਗੱਲ ਸੁਣ, ਹੁਣ ਦੇਖੀ ਤੈਨੂੰ ਚਲਾਕੀਆਂ ਲਾਉਂਦੀ, ਇੱਧਰ ਨੂੰ ਇੱਧਰ ਲਾਇਆ ਕਰੂ, ਉੱਧਰ ਨੂੰ ਉੱਧਰ ਲਾਇਆ ਕਰੂ। ਦੇਖੀ ਤੂੰ, ਆਪਾਂ ਨੂੰ ਆਹੀ ਪਹਾੜੀ ਰੱਖੂਗੀ ਹੁਣ ਇਹ।
ਉਹ ਤੂੰ ਤਾਂ ਲੜਾਈ ਦਾ ਗੱਡਾ ਹੋਈ ਯਾਰ, ਬਗੈਰ ਗੱਲ ਤੋਂ ਲੜੀ ਜਾਨੀ ਹੈ ਮੇਰੇ ਨਾਲ।
ਮੈਂ ਤਾਂ ਆਪੇ ਲੜਦੀ ਆ। ਆ ਸਾਂਭ ਲਾ ਦੀ ਮਾਸੀ ਦਾ ਭੜੂਗਾ।
ਲਾ ਬੋਲੂਗਾ, ਸਾਂਭ ਲੈ ਲੈ। ਉਹ ਜੇ ਲੀੜੀ ਇਹਦੇ ਵਿੱਚ ਹੋਰ ਕੀ ਹੈ? ਜੇ ਮੇਰੀ ਗੱਲ ਸੁਣ, ਹੁਣ ਲੀੜਿਆਂ ਨੂੰ ਦੇਖ ਕੇ ਮੱਚੀ ਸੜੀ ਫਿਰਦੀ ਹੈ, ਜੇ ਇਹਦੇ ਚੋਂ ਕੁਝ ਹੋਰ ਨਿਕਲ ਆਉਂਦਾ ਨਾ, ਕੋਈ ਇਹਦੇ ਵਾਸਤੇ ਸੂਟ ਲਿਆਂਦਾ ਹੁੰਦਾ, ਫਿਰ ਇਹਨੂੰ ਚਾਅ ਚੜ ਜਾਂਦਾ। ਚੱਲ ਮੇਰੀ ਤਾਂ ਮਾਸੀ ਹੈ, ਮੈਂ ਟੰਗ ਕੇ ਆਉਂਦਾ ਕਮਰੇ 'ਚ।
ਉਹ ਬੁੜੀ ਕੌਣ ਪਈ ਆ? ਉਹ ਇਹ ਤਾਂ ਡੈਡੀ ਦੀ ਮਾਸੀ ਆ। ਸਤਿ ਸ੍ਰੀ ਅਕਾਲ ਦਾਦੀ।
ਸਤਿ ਸ੍ਰੀ ਅਕਾਲ। ਤੇ ਤੂੰ ਜੀਜੂ ਨੀ ਤੇਰੀ ਮਾਂ ਨੇ ਆਖਣ ਸਿਖਾਇਆ?
ਉਹ ਦਾਦੀ, ਭੁੱਲ ਗਿਆ।
ਭੁੱਲ ਗਿਆ। ਕਿੱਥੋਂ ਆਏ ਹੋਣਾ?
ਮੈਂ ਅਭੀ ਕੇ ਆਇਆ ਆਪਣੇ ਗਵਾਂਢੀਆਂ ਦੇ।
ਤੇ ਅਭੀ ਕੇ ਕੀ ਲੈਣ ਗਿਆ ਸੀ? ਪੜਨ ਪੜਨ ਨਹੀਂ ਜਾਂਦਾ?
ਉਹ ਖੇਡਣ ਲੱਗ ਗਏ ਸੀ ਅਸੀਂ।
ਖੇਡਣ ਨੂੰ ਹੁਣ ਨਿਆਣਾ ਹੈ, ਤੂੰ ਨਾ ਵੀ ਪੜ੍ਹੇ ਨਾ ਤੂੰ ਪੜ੍ਹੇ।
ਵੀ ਦਾਦੀ, ਪੜ੍ਹਦੇ ਰਹਿ ਗਏ ਆ।
ਪੜ੍ਹਦੇ ਕਿਹੜੇ, ਖੇਡਦੇ ਫਿਰਦੇ ਹੋ ਮੌਜ ਨਾਲ।
ਅੱਜ ਖੇਡ ਲੈ ਥੋੜਾ ਜਿਹਾ, ਅੱਜ ਛੁੱਟੀ ਸੀ ਦਾਦੀ।
ਹਾਂ, ਛੁੱਟੀ ਕਾਹਦੀ ਸੀ ਤੈਨੂੰ? ਮਾਸਟਰਾਂ ਨੇ ਸੱਦਿਆ ਸੀ ਜੇ ਗਈ ਨਹੀਂ ਉੱਥੇ ਪੜਨ। ਦੋਨੇ ਸੱਦੇ ਸੀ ਨਾ ਇਹ ਅਵੀ ਨਾ ਤੂੰ।
ਅੱਛਾ, ਸਾਨੂੰ ਤਾਂ ਪਤਾ ਨਹੀਂ।
ਹਾਂ, ਪਤਾ ਤਾਂ ਆਪੇ ਹੀ ਨਹੀਂ, ਖੇਡਦੇ ਹੋ।
ਦਾਦੀ, ਫੇਰ ਕੀ ਹੋ ਗਿਆ, ਖੇਡਣ ਲੱਗ ਗਿਆ ਤਾਂ।
ਖੇਡਣ ਕਿਵੇਂ ਲੱਗ ਗਿਆ? ਹੁਣ ਐਡੇ ਐਡੇ ਹੋ ਰਹੇ ਹੋ, ਪੜਿਆ ਕਰੋ।
ਪੜਦੇ ਹੁੰਦੇ ਹੋਗੇ, ਅੱਜ ਛੁੱਟੀ ਸੀਗੀ ਤਾਂ ਖੇਡਣ ਲੱਗ ਗਏ।
ਹਾਂ, ਨਾ ਜੀ ਕਹੇ ਕਿਸੇ ਨੂੰ, ਨਾ ਸਤਿ ਸ੍ਰੀ ਅਕਾਲ ਬੁਲਾਵੇ, ਬਸ
ਸਤਿ ਸ੍ਰੀ ਅਕਾਲ ਬੁਲਾਈ ਤਾਂ ਹੈਗੀ ਆ ਦਾਦੀ ਹੁਣ ਤੈਨੂੰ ਆ ਕੇ।
ਖੇਡਦੇ ਫਿਰਦੇ ਰਹਿੰਦੇ ਹੋ ਸਾਰਾ ਦਿਨ, ਉਹ ਜਿਹਾ ਵੀ ਹੈ।
ਚੱਲ ਠੀਕ ਆ ਦਾਦੀ, ਆਇਆ ਆ ਉੱਥੇ, ਤੂੰ ਇੱਥੇ ਕੱਲੀ ਬੈਠੀ, ਆਇਆ ਉਧਰ।
ਆਉਣੀ।
ਦਾਦੀ, ਸਾਨੂੰ ਕੁਛ ਖਾਣ ਨੂੰ ਨਹੀਂ ਲਿਆਈ?
ਖਾਣ ਨੂੰ ਬੱਸ ਆ ਗਈ ਉਹਦੀ।
ਅੱਛਾ।
ਜਿੱਦੇ ਫੇਰ ਆਈ ਉਹਦੇ ਲਿਆਉਂਗੀ।
ਚੱਲ ਠੀਕ ਆ ਦਾਦੀ।
ਲੈ ਮਾਸੀ ਤਾਂ ਉੱਥੇ ਬੈਠੀ ਆ ਕੇਰਾਂ, ਮੈਂ ਕਰਨ ਕਰਨ ਪਕੌੜੇ ਕੱਢ ਲੈਣੀ ਆ, ਫਿਰ ਤਾਂ ਇਹਨੇ ਕੱਢਣ ਨਹੀਂ ਦੇਣੇ ਹੈਗੇ, ਪਤਾ ਹੀ ਹੈ ਇਹਦਾ, ਜੇ ਪਤਾ ਲੱਗ ਗਿਆ ਤਾਂ ਹਲਕ ਚੋਂ ਬਾਹਰ ਕੱਢ ਦੂਗੀ। ਬੁਆ ਕਿਵੇਂ ਆਉਂਦੇ ਆ ਤੋਨੀ।
ਹਾਂ, ਕੀ ਕਰੀ ਜਾਂਦੇ ਆ ਕੁੜੇ?
ਇਹ ਤਾਂ ਕੁਛ ਨਹੀਂ ਮਾਸੀ, ਕਿਵੇਂ ਆਉਣੇ ਹੋ ਗਏ ਉਰਾਂ ਨੂੰ?
ਲੈ ਉਰੇ ਮਾਮਣਾ ਨਹੀਂ।
ਨਾ ਮੈਂ ਤਾਂ ਉਹੀ ਪੁੱਛਿਆ ਮਾਸੀ, ਇਹਨੂੰ ਵੀ ਨਾਲ ਲਈ ਆਉਣੀ ਤਾਂ।
ਤੈਨੂੰ ਤੂੰ ਬੋਲਣ ਬੋਲਣ ਨਹੀਂ ਸਿਖਾਇਆ?
ਕਿਉਂ, ਕੀ ਹੋ ਗਿਆ ਮਾਸੀ?
ਸਿੱਧਾ ਹੀ ਬੋਲਦਾ ਹੈ, ਸਿੱਧਾ ਹੀ ਬੋਲਦਾ ਹੈ, ਨਾ ਪੜਨ ਜਾਂਦਾ ਹੈ।
ਵੀ ਤੈਨੂੰ ਮੈਂ ਆਖਿਆ ਤਾਂ ਸੀਗਾ, ਤੈਨੂੰ ਪਤਾ ਤਾਂ ਹੈ ਚਲਾਕੋ ਮਾਸੀ ਦਾ, ਇਹ ਉਧਰ ਲਈ ਉਧਰ ਕਰਕੇ ਲੜਾ ਦੂ।
ਉਹ ਯਾਰ, ਉਹ ਮੈਂ ਮਾੜਾ ਕੋਈ।
ਮਾਸੀ ਮੈਂ ਤਾਂ ਲੜੀ ਜਾਂਦੀ ਆ ਬਥੇਰਾ ਇਹਨੂੰ।
ਅਭੀ ਅਭੀ ਨਾ ਖੇਡਦਾ ਫਿਰਦਾ, ਨਾ ਸਕੂਲ ਜਾਵੇ।
ਆ ਫੇਰ ਕੀ ਅੱਜ ਛੁੱਟੀ ਸੀ ਯਾਰ।
ਉਹੀ ਤਾਂ ਗੱਲ, ਕੋਈ ਨੀ ਮਾਸੀ, ਡੈਡੀ ਨੂੰ ਨਾ ਦੱਸੀ ਤੇ ਫਿਰ ਤੈਨੂੰ ਪਤਾ ਨਹੀਂ ਤੇਰੇ ਡੈਡੀ ਬਾਹਰ ਛਿੱਤਰ ਛਿੱਤਰ ਲਊਗਾ।
ਫਿਰ ਅੱਜ ਤਾਂ ਮੈਂ ਦੱਸਦੀ ਨੀ, ਫਿਰ ਜੇ ਮੈਂ ਦੇਖਿਆ ਹੈ ਕਰਦਾ ਮੈਂ ਦੱਸੂਗੀ ਫਿਰ ਉਹਦੇ।
ਚਲ ਕੋਈ ਨੀ ਪੁੱਤ, ਖੇਡ ਲੈ ਜਾ ਕੇ ਜਾ, ਮੈਂ ਸਬਜ਼ੀ ਨੂੰ ਤੜਕਾ ਲਾ ਦਿਆਂ।
ਸਬਜ਼ੀ ਨੂੰ ਤੜਕਾ ਇੰਨੇ ਤੇਲ ਨਾਲ ਲਾਵੇਂਗੀ?
ਮਾਸੀ ਮੈਂ ਤੇਲ ਨਾ ਪਹਿਲਾਂ ਦਾ ਪਿਆ ਪੂਇਆ ਸੀ ਵਿੱਚੋਂ, ਮੈਂ ਇੰਨੇ ਤੇਲ ਦਾ ਤੇ ਲਾਉਂਦੀ ਕੱਢੂੰਗੀ।
ਦਾ ਤੇਲ 200 ਰੁਪਏ ਨੂੰ ਐ, ਤੂੰ ਤਾਂ ਬਾਹਲਾ ਖਰਚਾ ਕਰਦੀ ਆ ਭਾਈ।
ਨਹੀਂ ਮਾਸੀ, ਥੋੜਾ ਜਿਹਾ ਤੇਲ ਆ, ਇੰਨੇ ਕੁ ਤੇਲ ਤੇ ਸਬਜ਼ੀ ਵਧੀਆ ਬਣੂਗੀ ਤੜਕਾ ਲਾਏ ਤੋਂ।
ਲੈ, ਸਭ ਇੰਨਾ ਤਾਂ ਨਹੀਂ ਸਬਜ਼ੀ ਨੂੰ ਲਾਉਂਦੇ ਹੁੰਦੇ।
ਚਲ ਕੋਈ ਨੀ ਮਾਸੀ, ਫਿਰ ਤੂੰ ਲਾ ਦੇ ਤੜਕਾ।
ਤੂੰ ਤਾਂ ਬਾਹਲਾ ਕੁਛ ਕਰਦੀ ਆ ਭਾਈ, ਬਣਾਉਂਦੀ ਹੋਵੇਂਗੀ ਕੁਛ।
ਨਹੀਂ ਮਾਸੀ, ਕੁਛ ਨਹੀਂ ਬਣਾਉਂਦੀ ਮੈਂ ਤਾਂ।
ਤੇਲ ਮਹਿੰਗਾ ਹੈ।
ਲੈ ਮਾਸੀ, ਮੈਂ ਤਾਂ ਬਣਾਉਂਦੀ ਨਹੀਂ, ਤੂੰ ਹੀ ਲਾ ਲਾ ਤੜਕਾ।
ਮੁੱਲ ਲਿਆਇਓ ਕਿ ਕਰਦਾ ਸੀ?
ਤੇਲ ਤਾਂ ਘਰ ਦਾ ਹੀ ਸੀ ਮਾਸੀ।
ਤਾਂ ਵੀ ਫਿਰ ਸੰਜਮ ਨਾ ਕਰਨ ਸਾਰੋ।
ਤੇ ਫਿਰ ਤੂੰ ਲਾ ਲਾ ਮਾਸੀ ਤੜਕਾ, ਮੈਂ ਵਗ ਜਾਨੀ ਪਾਸੇ।
ਹਾਂ, ਮੈਂ ਤਾਂ ਬਾਹਰ ਜਾਂਦੀ ਆ ਭਾਈ, ਮੈਂ ਤਾਂ ਮਿਲਣ ਆਈ ਸੀ ਦੋ ਦਿਨ ਆਪਦੇ ਭਾਂਜੇ ਨੂੰ।
ਲੈ ਮਾਸੀ, ਮੈਂ ਤੈਨੂੰ ਐਂ ਤਾਂ ਨੀ ਕਿਹਾ ਵੀ ਵਗ ਜਾਏਗੀ, ਵੀ ਵਗ ਜਾ, ਮੈਂ ਤੂੰ ਕਹਿਣੀ ਵੀ ਤੜਕਾ ਤੂੰ ਲਾ ਲਾ।
ਮੈਂ ਤਾਂ ਉਹ ਕਿੱਥੇ ਆ ਭਾਣਜਾ ਮੇਰਾ?
ਪਤਾ ਨਹੀਂ, ਇੱਥੇ ਅੰਦਰ ਅੰਦਰ ਬੈਠਾ ਹੋਊ ਮਾਸੀ।
ਲੈ, ਕੜਾਈਆ ਭਰੀ ਬੈਠੀ ਆ, ਕਹਿੰਦੀ ਮੈਂ ਉੱਤੇ ਤੜਕਾ ਲਾਉਣੀ।
ਉਹਦੇ ਕੋਲ ਜਾਨੀ ਆ ਤੂੰ ਹੁਣ? ਓਹੋ ਮਾਸੀ, ਕੱਢ ਦੂੰਗੀ ਤੇਲ, ਕੋਈ ਨਹੀਂ। ਹੁਣ ਤੇਰੇ ਭਾਂਜੇ ਨੂੰ ਨਾ ਦੱਸ ਦੀ, ਅੰਦਰ ਬੈਠਾ।
ਅੱਜ ਤਾਂ ਨਹੀਂ ਦੱਸਦੀ ਤੁਹਾਨੂੰ, ਮਾਫ ਕਰ ਦਿੰਦੀ ਹਾਂ, ਫੇਰ ਦੱਸੂ ਮੈਂ ਹੈਂ।
ਉਹ ਮੈਂ ਮਰ ਜਾ, ਆ ਤਾਂ ਵੇਖ ਲਿਆ ਨੇ। ਉਹ ਜੇ ਮੁੰਡਾ ਜੀ ਕਹਿ ਦਿੰਦਾ ਨਾ ਹੀ ਗਾਹ ਆਉਂਦੀ ਮਾਸੀ। ਜੇ ਹੁਣ ਮਾਸੀ ਆ ਗਈ ਗਾਹਾਂ ਰਸੋਈ 'ਚ, ਸਾਰਾ ਕੁਝ ਵੇਖ ਗਈ, ਕਹਿੰਦੀ ਬੂ ਇੰਨਾ ਤੇਲ। ਜੇ ਉਹਨੂੰ ਦੱਸਤਾ ਮੇਰੀ ਗੁੱਤ ਪਟਾਊਗੀ, ਨਾਲੇ ਇਹਦੇ ਮੁੰਡੇ ਦੇ ਛਿੱਤਰ ਪਵਾਊਗੀ ਵੀ ਇਹ ਮੁੰਡਾ ਜੀ ਨਹੀਂ ਕਹਿੰਦਾ। ਬੜੇ ਫਸੇ ਆ ਚਲਾਕੋ ਮਾਸੀ ਮੂਹਰੇ, ਪਤਾ ਨਹੀਂ ਕਿੰਨੇ ਕੁ ਦਿਨ ਰਹੂਗੀ ਹਜੇ, ਬੜਾ ਜੱਬ ਪਿਆ। ਉਹ ਸੁਣਾ ਤਾਂ ਸਹੀ ਕੀ ਕਹੀ ਜਾਂਦੀ ਹੈ ਕਿਤੇ ਇਹਦੇ ਭਾਣਜੇ ਨੂੰ।
ਅੱਜ ਭੈਣ ਨੈਟ ਜਾ ਚੱਲਦੀ ਨਹੀਂ ਯਾਰ, ਪਤਾ ਨਹੀਂ ਨੈਟ ਹੀ ਨਹੀਂ ਚੱਲ ਰਿਹਾ ਅੱਜ, ਭੈਣ ਪ੍ਰੋਬਲਮ ਆ ਰਹੀ ਹੈ ਕੋਈ।
ਡੈਡੀ।
ਹਾਂ, ਉਹ ਤਾਂ
ਉਹ ਕਿਵੇਂ ਦਾਦੀ ਮਾਸੀ ਉੱਥੇ ਝੋਲਾ ਚੱਕੀ ਜਾਂਦੀ ਸੀਗੀ ਉਧਰ।
ਝੋਲਾ ਚੱਕੀ ਜਾਂਦੀ ਸੀ?
ਹੋਰ ਗੇਟ ਵੀ ਨਹੀਂ ਜਾਈ ਜਾਂਦੀ ਸੀਗੀ। ਭੱਜ ਕੇ ਤੂੰ ਦੇਖ ਕੇ ਆ।
ਜਾ ਆ ਫਿਰ। ਆ ਮੁੜ ਕੇ ਲੈ ਕੇ ਫਿਰ।
ਚੱਲ। ਆਇਆ ਡੈਡੀ, ਹੋ ਜਾਂਦੀ ਦਾਦੀ। ਭੱਜ ਭੱਜ ਭੱਜ।
ਮਾਸੀ।
ਹਾਂ।
ਕਿੱਥੇ ਜਾਂਦੀ ਸੀ?
ਮੈਂ ਤਾਂ ਜਾਣੀ ਆ ਭਾਈ।
ਨਾ ਮਾਸੀ, ਜਾਂਦੀ ਕਿਉਂ ਆ?
ਹੁਣ ਨਾ ਮੈਨੂੰ ਬਾਹਲਾ ਕੁਛ ਬੋਲਦੀ ਆ ਪਾਲੀ, ਕਹਿੰਦੀ ਤੂੰ
ਉਹ ਉੱਥੇ ਆਏ ਸ਼ਾਮੇ ਦਾਦੀ। ਉਹ ਉੱਥੇ ਬਹਿ ਜਾਓ।
ਮੰਜੇ ਤੇ ਬੈਠ।
ਰੋਟੀ ਬਣਾ ਲੈ, ਕੜਾਈਆ ਤੇਲ ਦਾ ਭਰੀ ਬੈਠੀ ਸੀ।
ਅੱਛਾ।
ਮੈਂ ਕਿਹਾ ਇੰਨਾ ਤੇਲ ਪਾ ਛੱਡਿਆ।
ਹਾਂ।
ਆਂਹਦੀ ਮੈਂ ਤੜਕਾ ਲਾਉਂਦੀ ਆ, ਇੰਨਾ ਤਾਂ ਬਾਹਲਾ ਹੈ, ਇੰਨਾ ਖਰਚਾ ਕਰਦੀ ਆ ਤੂੰ।
ਅੱਛਾ।
ਤੂੰ ਬਣਾ ਲਾ, ਉਹਦੀ ਨਾਲ ਰੋਟੀ ਬਣਾ ਲਾ। ਫਿਰ ਮੈਂ ਤਾਂ ਜਾਣੀ ਆ ਭਾਈ।
ਅੱਛਾ, ਐ ਬੋਲੀ ਐ ਮਾਸੀ ਤੈਨੂੰ?
ਹਾਂ, ਐ ਬੋਲੀ।
ਅੱਛਾ।
ਮੈਂ ਤਾਂ ਹੁਣ ਆਉਂਦੀ ਨਹੀਂ ਭਾਈ, ਅੱਗੇ ਮੈਂ ਆ ਜਾਂਦੀ, ਮੇਰੀ ਭੈਣ ਹੁੰਦੀ, ਮੈਂ ਜਾਣੀ ਆ ਬਸ।
ਨਾ ਮਾਸੀ, ਤੂੰ ਕਿਤੇ ਨਹੀਂ ਜਾਣਾ, ਤੂੰ ਇੱਥੇ ਹੀ ਬੈਠ, ਤੂੰ ਕਰ ਮੰਜੇ ਤੇ ਆਰਾਮ, ਮੈਂ ਕਰਦਾ ਪਤਾ ਉਹ ਤੋਂ ਮਾਸੀ।
ਤੇ ਹੁਣ ਗੁੱਤ ਪਟਾਉਂਗੀ ਮੈਂ ਉਹਦੀ। ਹਾਂ, ਮੇਰੇ ਤੇ ਰਾਜੀ ਨਹੀਂ ਵੀ ਕਿਉਂ ਆ ਗਈ। ਮੈਂ ਮੇਰਾ ਭਾਣਜਾ ਮਿਲਿਆ ਹੁੰਦਾ ਫਿਰ ਮੈਂ ਆਉਂਦੀ ਨਹੀਂ ਸੀ। ਬਸ ਵੀ ਕਾਹਤੋਂ ਆ ਗਈ, ਮੇਰੇ ਤੇ ਆਏ ਔਖੀ ਆਈ। ਹੁਣ ਮੈਂ ਗੁੱਤ ਪਟਾ ਕੇ ਜਾਊਂਗੀ, ਜਾਊਂਗੀ ਤਾਂ ਜ਼ਰੂਰ ਅੱਜ ਮੈਂ।
ਚੁੱਪ ਕਰੀ ਮਾਸੀ ਝੋਲਾ ਜਿਹਾ ਚੱਕ ਕੇ ਲੈ ਗਈ ਬਾਹਰ, ਕੱਪੜੇ ਕੁੱਪੜੇ ਨਾ ਕੱਢਦੀ ਹੋਵੇ ਆਪਦੇ, ਹਨਾ।
ਪਾਲੀ।
ਹਾਂ, ਕਿਵੇਂ ਹੋ?
ਨਾ ਮੇਰੀ ਗੱਲ ਸੁਣ।
ਠੀਕ ਹੈ, ਤੇ ਮੇਰੀ ਗੱਲ ਤਾਂ ਤੇ ਸੁਣਦੀ ਆ, ਤੂੰ ਕਿਵੇਂ ਮਗਰ ਜੇ ਭੱਜਿਆ ਜਾਂਦਾ ਸੀ ਇੱਧਰ?
ਅੱਛਾ, ਮੈਂ ਮਗਰ ਭੱਜਾਂ? ਹਜੇ ਤੂੰ ਮੈਨੂੰ ਪੁੱਛਦੀ ਐ, ਆਪ ਹੀ ਲੜਾ ਕੇ ਆਪ ਹੀ ਦੂਜੇ ਲੜ ਹੋ ਜਾਂਦੀ ਐ ਤੂੰ।
ਹਾਂ। ਕਿਉਂ, ਮੈਂ ਕੀ ਲੜਾਤਾ ਤੁਹਾਨੂੰ? ਮੈਂ ਤਾਂ ਕੋਈ ਗੱਲ ਵੀ ਨਹੀਂ ਕਰੀ।
ਤੂੰ ਕੀ ਕਿਹਾ ਸੀ ਮਾਸੀ ਨੂੰ? ਕੰਮ ਕਰਨ ਨੂੰ ਕਿਹਾ ਕੋਈ?
ਨਾ ਵੀ, ਮੈਂ ਤਾਂ ਕੋਈ ਕੰਮ ਹੀ ਨਹੀਂ ਕਿਹਾ ਮਾਸੀ ਨੂੰ।
ਮਾਸੀ ਤਾਂ ਕਹਿੰਦੀ ਵੀ ਮੈਨੂੰ ਕਹਿੰਦੀ ਰੋਟੀ ਪਕਾ ਲਾ, ਤੜਕੇ ਲਾ ਲਾ, ਕਿੰਨੇ ਕੰਮ ਗਿਣਾ ਤੇ।
ਫਿਟੇ ਲਾਂ ਤਾਂ ਘੰਟਾ ਪਹਿਲਾਂ ਤਾਂ ਰੋਟੀਆਂ ਖਾਧੀਆਂ, ਹੁਣ ਮੈਂ ਮਾਸੀ ਤੋਂ ਰੋਟੀਆਂ ਦੂਰੀ ਪਕਾ ਕੇ ਕਿਹਨੂੰ ਪਾਉਂਗੀ?
ਹਾਂ, ਗੱਲ ਤਾਂ ਤੇਰੀ ਠੀਕ ਹੈ ਹਨਾ, ਰੋਟੀ ਤਾਂ ਆਪਾਂ ਪਹਿਲਾਂ ਹੀ ਖਾ ਕੇ ਹਟੇ।
ਹਾਂ, ਇੰਨੀ ਗੱਲ ਐ, ਪਕੌੜਿਆਂ ਖਾਤਰ ਤੇਲ ਜ਼ਰੂਰ ਪਾਇਆ ਸੀ। ਮੈਂ ਕਿਹਾ ਮਾਸੀ ਤਾਂ ਵਿਹੜੇ 'ਚ ਪਈ ਆ ਪਰਾਂ, ਤੇ ਮੈਂ ਕਿਹਾ ਚੱਲ ਬੋਚ ਕੇ ਇੱਕ ਜਵਾਕਾਂ ਨੂੰ ਪੂਰ ਕੱਢ ਦਿੰਨੀ ਆ ਪਕੌੜਿਆਂ ਦਾ।
ਅੱਛਾ। ਅੱਛਾ।
ਮੈਨੂੰ ਕਹਿੰਦੀ ਹਾਂ ਹਾਂ ਕਿ ਇੰਨਾ ਤੇਲ ਕੜਾਹੀ 'ਚ ਪਾਇਆ, ਘਰ ਦਾ ਤੇਲ ਆ ਜਾਂ ਮੁੱਲ ਦਾ ਹੈ, 200 ਨੂੰ ਲੀਟਰ ਆ, ਫਲਾਣਾ ਢਮਕਾ, ਬਾਹਲਾ ਹੀ ਬੋਲੀ ਮੈਨੂੰ।
ਹੂੰ।
ਮੈਂ ਤਾਂ ਉਹਨੂੰ ਐਂ ਕਹਿਤਾ, ਮੈਂ ਕਿਹਾ ਮਾਸੀ ਮੈਂ ਤਾਂ ਲਾਉਣੀ ਤੜਕਾ। ਕਹਿੰਦੀ ਇੰਨੇ ਤੇਲ ਦਾ ਤੜਕਾ?
ਹੂੰ।
ਮੈਂ ਇੰਨਾ ਕਹਿਤਾ, ਮੈਂ ਕਿਹਾ ਮਾਸੀ ਤੇਲ ਤਾਂ ਮੈਂ ਕੱਢੂੰਗੀ ਵੀ ਤੜਕਾ ਲਾਉਂਗੀ ਥੋੜਾ ਜਿਹਾ, ਤਾਂ ਪਹਿਲਾਂ ਤਾਂ ਤੇਲ ਕੜਾਹੀ 'ਚ ਪਿਆ ਸੀ।
ਹੂੰ।
ਤੇ ਕਹਿੰਦੀ ਨਾ ਨਾ, ਤੂੰ ਤਾਂ ਕੁਛ ਬਣਾਉਣੀ ਐ ਕਹਿੰਦੀ।
ਅੱਛਾ।
ਹੁਣ ਉੱਥੇ ਤਾਂ ਤੈਨੂੰ ਪਤਾ ਹੀ ਆ ਮਾਸੀ ਦਾ ਸੁਭਾਅ ਦਾ, ਮੈਂ ਤਾਂ ਹੁਣ ਆਈ ਕਹਿਣਾ ਸੀ ਵੀ ਮੈਂ ਕਿੱਥੋਂ ਬਣਾਉਣੀ ਐ।
ਫਿਰ ਤੂੰ ਕਹਿ ਜਾਂਦੀ ਵੀ ਮੈਂ ਪਕੌੜੇ ਕੱਢਦੀ ਆ।
ਲੈ ਹੱਦ ਆ ਤੇਰੀ, ਉਹ ਤਾਂ ਪਹਿਲਾਂ ਹੀ ਲੱਗ ਗਈ ਸੀ, ਕਹਿੰਦੀ ਇੰਨਾ ਤੇਲ ਮਹਿੰਗਾ, ਫਲਾਨਾ ਢਿਮਕਾ, ਆਈਂ ਕਰਦੀ ਜਾਉ ਕਰਦੀ ਆ। ਤੇ ਫੇਰ ਮੈਂ ਤਾਂ ਇੰਨਾ ਕਹਿਤਾ, ਮੈਂ ਕਿਹਾ ਮਾਸੀ ਮੈਂ ਜਾ ਵੜਦੀ ਆ, ਤੇਲ ਕੱਢ ਕੇ ਤੂੰ ਤੜਕਾ ਲਾ ਦੇ।
ਫਿਰ
ਤੜਕੇ ਵਾਲੀ ਗੱਲ ਜ਼ਰੂਰ ਹੋਈ ਆ, ਨਾ ਤਾਂ ਰੋਟੀ ਪਕਾਉਣ ਨੂੰ ਆਖਿਆ, ਨਾ ਕੁਛ ਹੋਰ ਆਖਿਆ ਉਹਨੂੰ ਮੈਂ। ਹੋਰ ਜਮਾਂ ਸਹੁੰ ਦੇਣ ਨੂੰ ਤਿਆਰ ਆ, ਤੈਨੂੰ ਪਤਾ ਹੀ ਆ ਮੇਰੇ ਸੁਭਾਅ ਦਾ ਵੀ ਮੈਂ ਕਿੰਨਾ ਕੁਛ ਕਹਿਨੀ ਆ।
ਮੇਰੀ ਗੱਲ ਸੁਣ ਯਾਰ, ਉਹ ਤਾਂ ਹੁਣ ਮੈਂ ਮੋੜ ਕੇ ਲਿਆਇਆ, ਮਾਸੀ ਤੇ ਜਾਂਦੀ ਸੀ ਹੁਣ।
ਮੈਂ ਤੈਨੂੰ ਕੀ ਆਖਿਆ ਸੀ ਪਹਿਲਾਂ ਜਿੱਦੇ ਮਾਸੀ ਆਈ ਆ? ਆਖਿਆ ਸੀ ਨਾ ਤੈਨੂੰ ਮੈਂ?
ਓਏ ਆਖਿਆ ਤਾਂ ਸੀਗਾ ਤੂੰ, ਗੱਲ ਕਰ ਆਇਆ ਬੇਇੱਜ਼ਤੀ ਹੁੰਦੀ ਹੈ ਪਿੰਡ ਚ, ਅਗਲਾ ਕੀ ਕਹੂਗਾ ਆਪਾਂ ਨੂੰ।
ਮੈਂ ਬੋਲਣਾ ਤਾਂ ਨਹੀਂ ਆਪਾਂ, ਮੈਂ ਤੈਨੂੰ ਇਹ ਗੱਲ ਆਖੀ ਸੀ, ਮੈਂ ਕਿਹਾ ਜਿੱਦੇ ਮਾਸੀ ਆ ਗਈ ਆਪਾਂ ਨੂੰ ਟਿੰਡੀ ਦੇ ਵੀ ਤੇ ਚੱਕ ਦੂ ਮੈਨੂੰ ਤਾਂ। ਉਹੀ ਗੱਲ ਹੋ ਗਈ।
ਉਹ ਚੱਲ ਯਾਰ, ਹੁਣ ਕੀ ਫਿਰ ਇਹਦਾ ਕੀ ਫੈਸਲਾ ਕਰੀਏ ਹੁਣ?
ਫੈਸਲਾ ਕੀ ਕਰਨਾ, ਮੈਂ ਗਲਤੀ ਮੰਨ ਲੈਨੀ ਆ, ਹੋਰ ਤਾਂ ਕੀ ਆ ਮਾਸੀ ਤੋਂ।
ਚੱਲ ਮੇਰੀ ਗੱਲ ਸੁਣ।
ਹਾਂ।
ਨਾ ਤਾਂ ਤੂੰ ਗਲਤੀ ਮੰਨ।
ਹਾਂ।
ਜਦੋਂ ਮਾਸੀ ਖੜੀ ਹੋਇਆ ਕਰੂ, ਉਦੋਂ ਮੈਂ ਤੈਨੂੰ ਬੋਲਿਆ ਕਰੂ, ਤੂੰ ਗੁੱਸਾ ਨਾ ਕਰਿਆ ਕਰੀਂ, ਠੀਕ ਹੈ?
ਚੱਲ ਠੀਕ ਆ।
ਤੇ ਮਾਸੀ ਨੂੰ ਆਏਂ ਹੋਇਆ ਕਰੂ ਵੀ ਹਾਂ, ਇਹਨੂੰ ਝਿੜਕੀ ਜਾਂਦਾ।
ਹਾਂ, ਵੀ ਮੇਰੀ ਚੱਲਦੀ ਆ ਗੱਲ।
ਠੀਕ ਹੈ? ਨਾਲੇ ਤਾਂ ਮੇਰੀ ਰਹਿ ਜੂਗੀ ਤੇ ਨਾਲੇ ਤੇਰੀ ਰਹਿ ਜੂ।
ਹਾਂ, ਨਾਲੇ ਉਹਨੂੰ ਆਈ ਰਹੂ ਵੀ ਮੈਂ ਚਲਾਕੀ ਖੇਡੀ ਤੇ ਮੇਰੀ ਚਲਾਕੋ ਮਾਸੀ ਵਾਲੀ ਗੱਲ ਹੀ ਰਹੂ ਉਹਦੀ।
ਠੀਕ ਹੈ। ਹਾਂ। ਹਾਂ, ਠੀਕ ਹੈ।
ਹਾਂ, ਸਹੀ ਗੱਲ।
ਬਸ ਠੀਕ ਹੈ ਫਿਰ, ਚੰਗਾ।
ਹਾਂ।
Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਹੁਣੇ ਤੁਸੀਂ ਸਕਰੀਨ ਤੇ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪਰਸੋਂ ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਬਾਈਆਂ ਨੇ ਕਮੈਂਟ ਕਰੇ ਆ, ਉਹਨਾਂ ਦੇ ਨਾਮ ਸੁਣੋ ਜੀ। ਬਲਤੇਜ ਸਿੱਧੂ, ਗੋਬਿੰਦ ਚਹਿਲ, ਪ੍ਰਿਤਪਾਲ ਸਿੰਘ, ਸਤਨਾਮ ਡਾਕਟਰ, ਅਰਸ਼ਦੀਪ ਕੌਰ ਕੈਨੇਡਾ ਤੋਂ। ਇਹ ਕਮੈਂਟ ਕਰਨ ਵਾਲਿਆਂ ਦੇ ਨਾਮ ਸੀਗੇ ਜੀ। ਬਹੁਤ ਬਹੁਤ ਕਮੈਂਟ ਕਰਿਆ ਕਰੋ, ਕਮੈਂਟ ਕਰਨ ਵਾਲਿਆਂ ਦੇ ਨਾਮ ਤੁਹਾਡੇ ਜ਼ਰੂਰ ਬੋਲਿਆ ਕਰਾਂਗੇ।